ਬੇਸਿਕਲੀ ਜੀ ਸਾਡੇ ਸੋਹਾਣੇ ਥਾਣੇ ਦੇ ਏਰੀਏ ਦੇ ਵਿੱਚ ਸੋਹਾਣਾ ਗੁਰਦੁਆਰਾ ਸਾਹਿਬ ਦੇ ਕੋਲ ਕਲੈਪ ਜਿੰਮ ਹੈ, ਜਿਹਦੇ ਵਿੱਚ ਸਾਨੂੰ ਉਹਦੇ 'ਤੇ ਇਨਫੋਰਮੇਸ਼ਨ ਆਈ ਸੀ ਵੀ ਉੱਥੇ ਬੰਦੇ ਨੇ ਇੱਕ ਸਤਵੰਤ ਸਿੰਘ ਉਰਫ ਗਿੱਲ ਮਾਣੂਕੇ ਅਤੇ ਉਹਦੇ ਭਰਾ ਜਸਵੰਤ ਸਿੰਘ ਨੇ ਜਿਹੜਾ ਕੰਪਲੇਨੈਂਟ ਸੀ ਉਹਨੂੰ ਝਗੜਾ ਕੀਤਾ ਤੇ ਸਾਡੇ ਕੋਲ ਵੀਡੀਓ ਵੀ ਇਹ ਵਾਇਰਲ ਹੋਈ ਸੀ, ਜਿਹਦੇ ਵਿੱਚ ਉਹ ਪਿਸਟਲ ਕੱਢਦਾ ਹੈ ਜਿਹੜਾ ਆਪਣੇ ਸਤਵੰਤ ਸਿੰਘ ਹੈ। ਤੇ ਇਹਦੇ ਤੇ ਅਸੀਂ FIR number 196 dated 28/7/95, sorry, 2025, under section 351/2 BNS ਤੇ 25, 54, 59 ਆਰਮਜ਼ ਐਕਟ, PS Sohana ਦਾ ਮੁਕੱਦਮਾ ਦਰਜ ਕੀਤਾ ਸੀਗਾ। ਤੇ ਉਦਣ ਹੀ ਇੰਸਪੈਕਟਰ ਅਮਨਦੀਪ ਸਿੰਘ, SHO Sohana, ਤੇ ਉਹਨੇ ਟੀਮਾਂ ਨਾਲ ਲੈ ਕੇ ਅਸੀਂ ਇਹਦਾ ਸਤਵੰਤ ਸਿੰਘ ਨੂੰ ਗ੍ਰਿਫਤਾਰ ਕੀਤਾ ਸੀਗਾ ਤੇ ਨਾਲ ਇਹਦੇ ਭਰਾ ਜਸਵੰਤ ਸਿੰਘ ਨੂੰ।
ਇਹ ਕੋਈ ਗਾਇਕ ਵਗੈਰਾ, ਕੋਈ ਸਿੰਗਰ ਹੈ, ਪਤਾ ਲੱਗਿਆ ਸੀ ਕੋਈ ਗੀਤ?
ਇਹ ਹਾਂਜੀ, ਇਹ ਗੀਤਕਾਰ ਵੀ ਹੈ ਤੇ ਕਲਾਕਾਰ ਵੀ ਹੈ, ਪਰ ਇਹਨੇ ਉੱਥੇ ਆਪਣੇ ਪਿਸਟਲ ਜੇ ਇੱਕ ਆਪਣੇ ਉਹਦੀ ਟ੍ਰੇਨਿੰਗ, ਜਿੰਮ ਟ੍ਰੇਨਿੰਗ ਕਰਦਿਆਂ ਇੱਕ ਬੰਦੇ ਨਾਲ ਇਹ ਉਲਝ ਗਿਆ ਸੀਗਾ ਤੇ ਉਹਨੂੰ ਕਹਿ ਰਿਹਾ ਸੀ ਵੀ ਤੂੰ ਛੇਤੀ ਕਰ, ਮੈਂ ਇਹਦੇ ਤੇ ਮਸ਼ੀਨ ਯੂਜ਼ ਕਰਨੀ ਹੈ। ਤੇ ਉੱਥੇ ਐਵੇਂ ਛੋਟੇ ਜਿਹੇ ਤਕਰਾਰ ਦੇ ਵਿੱਚ ਹੀ ਇਹਨੇ ਉਹਨਾਂ ਤੇ ਪਿਸਟਲ ਤਾਣ ਲਈ।
ਲਾਇਸੈਂਸੀ ਪਿਸਟਲ ਹੈ ਜੀ ਇਹਦਾ ਕੀ ਹੈ?
ਹਾਂਜੀ, ਇਹ ਪਿਸਟਲ ਲਾਇਸੈਂਸੀ ਹੈ। ਇਹਦੇ 'ਚ ਅਸੀਂ ਇੱਕ ਪਿਸਟਲ ਜਿਹੜਾ 45 ਬੋਰ ਤੇ ਇੱਕ ਕਾਰਟ੍ਰਿਜ ਇਹਦੇ ਕਬਜ਼ਾ ਪੁਲਿਸ 'ਚ ਲਿਆ ਗਿਆ ਹੈ।
ਸੇ ਹੁਣ ਇਹਦਾ ਪੁਲਿਸ ਰਿਮਾਂਡ ਹੋ ਚੁੱਕਿਆ ਜੀ?
ਹਾਂਜੀ, ਇਹਦਾ ਕੱਲ੍ਹ ਅਸੀਂ ਇਹਨੂੰ ਪੇਸ਼ ਕੀਤਾ ਸੀਗਾ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਹੈ ਜੀ।
ਬਸ ਕੁਝ ਕਹਿਣਾ ਚਾਹੋਗੇ ਕਿ ਇਦਾਂ ਦੀ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਛੋਟੀ ਜਿਹੀ ਘਟਨਾ ਹੁੰਦੀ ਹੈ ਤੇ ਉਸ ਤੋਂ ਬਾਅਦ ਕਾਫੀ ਮਤਲਬ ਹੋ ਜਾਂਦਾ, ਕਿ ਕੀ ਕੀ ਕਾਰਨ ਹੈ ਲੋਕਾਂ ਦੇ ਵਿੱਚ ਕਿਉਂ ਅਗਰੈਸਿਵ ਹੁੰਦੇ?
ਇਹ ਬੇਸਿਕਲੀ ਕੀ ਹੈ ਜੀ ਵੀ ਲੋਕ ਅੱਜ ਕੱਲ੍ਹ ਸਹਿਣਸ਼ੀਲਤਾ ਜਿਹੜੀ ਲੋਕਾਂ 'ਚ ਘਟਦੀ ਜਾ ਰਹੀ ਹੈ ਤੇ ਐਵੇਂ ਨਿਗੂਣੀ ਜਿਹੀ ਗੱਲ ਦੇ ਪਿੱਛੇ ਆਪਾਂ ਐਡਾ ਵੱਡਾ ਕਦਮ ਚੁੱਕ ਲੈਂਦੇ ਹਾਂ। ਤੇ ਇਹ ਮੈਂ ਤੁਹਾਨੂੰ ਜਿਹੜੀ ਇਹਦੀ ਗੀਤਕਾਰੀ ਵੀ, ਮੈਂ ਇੱਕ ਗਾਣਾ ਸੁਣ ਰਿਹਾ ਸੀ ਇਹਦੇ, ਜਿਹਦੇ 'ਚ ਇਹ ਪਰਚੇ ਬਾਰੇ ਕਹਿੰਦਾ, ਕਈ ਵਾਰ ਆਪਾਂ ਉਹ ਕੀ ਕਹਿੰਦੇ ਉਹਦੇ ਤੇ ਹੀ ਆਪਣੇ ਆਪ ਹੀ ਇਹਨੇ ਨਿੱਕੀ ਜਿਹੀ ਛੋਟੀ ਜਿਹੀ ਘਟਨਾ ਦੇ ਪਿੱਛੇ ਹੀ ਆਪਣੇ ਤੇ ਮੁਕੱਦਮਾ ਦਰਜ ਵੀ ਕਰਾ ਲਿਆ, ਜਦ ਕਿ ਜਿਹੜਾ ਲਾਇਸੈਂਸੀ ਵੈਪਨ ਹੁੰਦਾ ਹੈ ਉਹ ਤੁਹਾਡੀ ਆਪਣੀ ਸੁਰੱਖਿਆ ਲਈ ਹੁੰਦਾ ਹੈ, ਨਾ ਕਿ। ਹੁਣ ਅਸੀਂ ਇਹਦਾ ਲਾਇਸੈਂਸ ਵੀ ਕੈਂਸਲ ਕਰਕੇ ਇਹਦੇ ਨਾਲ ਸੰਬੰਧਿਤ ਜਿਹੜੇ ਨੂੰ ਲਿਖਿਆ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।